ਆਪਣਾ ਫੋਨ ਕੱਢੀਆਂ ਮਾਰੀਆਂ ਵੀਡੀਓ ਬਣਾ ਲਈ, ਮੈਨੂੰ ਭੇਜ ਦਾਂਗੇ ਆਪਣੀਆਂ ਆਪਾਂ ਲਾਈਵ ਬਣਾ ਲੈਣਾ। ਇਹ ਲਾਂਸ ਕੋਰਟ ਦਾ ਖਲੋਤੇ ਆ, ਤੁਹਾਨੂੰ ਸੀ ਨਿਊਜ਼ ਤੋਂ ਤਸਵੀਰਾਂ ਦਿਖਾ ਰਹੇ ਆ, ਗੱਡੀ ਦੀ ਚੈਕਿੰਗ ਆ।
ਖਿੱਚੋ ਖਿੱਚੋ।
ਦਿਖਾਏ ਜਾ ਰਹੇ। ਬਿਲਕੁਲ ਜਿਹੜਾ ਟਾਈਮ ਹੈ ਉਹ ਵੇਸਟ ਕੀਤਾ ਜਾ ਰਿਹਾ ਹੈ। ਉਹਨੂੰ ਭੇਜ ਦਾਂਗੇ ਨਾ।
ਅੱਗੇ ਨਾ ਆਈਏ।
ਹਾਂ ਜੀ, ਜਿਹੜਾ ਚੈਕਿੰਗ
ਉਹਨੇ ਲਾਈਟ ਕਿੱਧਰੋਂ ਲਾਈ?
ਅਪੀਲ ਆਮ ਲੋਕਾਂ ਨੂੰ ਵੀ ਕੀਤੀ ਜਾ ਰਹੀ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਅ, ਜੋ ਲੋਕ ਅੰਸ਼ ਨੇ ਉਹਨਾਂ ਨੂੰ ਕਿਸ ਤਰ੍ਹਾਂ ਕੱਲ੍ਹ ਜਿਹੜੀ ਹੈ ਉਹ ਸਫਾਈ ਜਾ ਸਕੇ। ਦੂਸਰੇ ਪਾਸੇ ਅ, ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਪੈਰਾਮਿਲਟਰੀ ਫੋਰਸ ਜਿਹੜੀ ਉਹਨਾਂ ਨੂੰ ਵੀ ਬਣੇ ਇਕੱਠਾ ਨਾ ਸਕੇ। ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਮਦਦ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਤਾਂ ਕਿ ਇਹ ਕੈਮਰੇ
ਲਾਈਟ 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 ਉਤਲੀ ਔਨ ਕਰੋ।
ਅ, ਅੱਜ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨ ਵਿਖੇ ਸਾਡੀ ਨਾਰਥ ਸਬ ਡਿਵੀਜ਼ਨ ਦੀ ਸਾਰੀ ਫੋਰਸ ਦੇ ਨਾਲ, ਪੈਰਾਮਿਲਟਰੀ ਫੋਰਸ ਦੇ ਨਾਲ ਇੱਕ ਫਲੈਗ ਮਾਰਚ ਕੱਢਿਆ ਗਿਆ ਵਾ। ਇਸ ਦਾ ਮਕਸਦ ਇਹੀ ਹੈ ਕਿ ਲੋਕ ਸਭਾ ਇਲੈਕਸ਼ਨਸ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜੋ ਇਹ ਅ, ਬਹੁਤ ਵੱਡਾ ਪ੍ਰੋਸੈਸ ਆ ਡੈਮੋਕ੍ਰੇਸੀ ਦਾ, ਇਹ ਟਰਾਂਸਪੇਰੈਂਟ ਤੇ ਫੇਅਰ ਹੋਵੇ, ਇਸ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਅੜਚਨ ਨਾ ਪਵੇ ਤੇ ਜਿੰਨੇ ਕ੍ਰਿਮੀਨਲ ਐਲੀਮੈਂਟਸ ਉਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਜਾ ਸਕੇ ਤਾਂ ਕਿ ਉਹ ਕਿਸੇ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਨਾ ਹੋਣ, ਜਿਸ ਨਾਲ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਣੇ।
ਤੇ ਸਰ, ਕਿੰਨੀਆਂ ਕੰਪਨੀਆਂ?
ਸਾਨੂੰ ਇੱਥੇ ਜੀ ਸੀਆਰਪੀਐਫ ਦੇ ਅ, ਸੋਲਾਂ ਜਵਾਨ ਮਿਲੇ ਨੇ, ਨਾਲ ਉਹਨਾਂ ਦੇ ਅ, ਇੰਸਪੈਕਟਰ ਸਤੀਸ਼ ਕੁਮਾਰ ਜੀ ਸਾਡੇ ਨਾਲ ਆਏ ਨੇ। ਇਸ ਤੋਂ ਇਲਾਵਾ ਸਾਡੇ ਥਾਣੇ ਦੀ ਵੱਖਰੀ ਵੱਖਰੀ ਫੋਰਸ ਆਈ ਹੋਈ ਹੈ, ਜੋ ਕਿ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਇੱਥੇ ਨੋਵਲਟੀ ਚੌਂਕ ਤੋਂ ਸ਼ੁਰੂ ਕਰਕੇ ਫਲੈਗ ਮਾਰਚ ਕੱਢਿਆ ਜੀ।
ਕਿੰਨਾ ਕੁ ਜ਼ਰੂਰੀ ਹੈ ਜੀ?
ਇਹ ਦੇਖੋ ਜੀ, ਇਲੈਕਸ਼ਨਸ ਜਿਵੇਂ ਕਿ ਮਾਡਲ ਕੋਡ ਆਫ ਕੰਡਕਟ ਸੋਲਾਂ ਫੈਬ ਤੋਂ ਲੱਗਾ ਹੋਇਆ ਵਾ, ਸੋ ਇਸ ਦੇ ਵਿੱਚ ਬੜਾ ਜ਼ਰੂਰੀ ਹੁੰਦਾ ਕਿ ਲੋਕਾਂ ਨੂੰ ਵੱਧ ਤੋਂ ਵੱਧ ਫੋਰਸ ਦੀ ਵਿਜ਼ੀਬਿਲਟੀ ਸ਼ੋ ਹੋਵੇ, ਜਿਸ ਨਾਲ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਅਗਰ ਉਹਨਾਂ ਦੇ ਕਿਸੇ ਵੀ ਤਰੀਕੇ ਦਾ ਕੋਈ ਦਬਾਅ ਪਾਉਂਦਾ ਵਾ ਜਾਂ ਵੋਟਾਂ ਵਾਸਤੇ ਧੱਕਾ ਕਰਦਾ ਵਾ ਜਾਂ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਦਾ ਵਾ, ਉਹਨਾਂ ਦੇ ਮਨ 'ਚ ਡਰ ਪੈਦਾ ਹੋਵੇ ਤਾਂ ਕਿ ਉਹ ਇਹੋ ਜਿਹੀ ਕਿਸੇ ਵੀ ਐਕਟੀਵਿਟੀ ਦੇ ਵਿੱਚ ਲਿਪਤ ਨਾ ਹੋਣ ਤੇ ਇਹ ਇਲੈਕਸ਼ਨ ਸਾਡੇ ਬਿਲਕੁਲ ਪੀਸਫੁਲ ਹੋ ਸਕਣ।
ਸਰ, ਕੈਸ਼ ਕਿੰਨਾ ਕੁ ਲੈ ਕੇ ਜਾ ਸਕਦਾ ਬੰਦਾ?
ਜੋ ਅ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਨੇ, ਜੋ ਉਹਨਾਂ ਨੇ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਅ, ਪੇਸ਼ ਕੀਤੀਆਂ ਨੇ, ਉਸ ਦੇ ਤਹਿਤ ਕੋਈ ਵੀ ਬੰਦਾ ਪੰਜਾਹ ਹਜ਼ਾਰ ਤੱਕ ਕੈਸ਼ ਲੈ ਕੇ ਜਾ ਸਕਦਾ ਵਾ। ਅਗਰ ਇਸ ਤੋਂ ਵੱਧ ਅਨਕਾਊਂਟਡ ਕੈਸ਼ ਕਿਸੇ ਕੋਲੋਂ ਮਿਲਦਾ ਵਾ ਤਾਂ ਉਸ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ ਤੇ ਇਨਕਮ ਟੈਕਸ ਡਿਪਾਰਟਮੈਂਟ ਨੂੰ ਉਹਦੇ ਬਾਰੇ ਦੱਸਿਆ ਜਾਊਗਾ ਜੀ।
ਤੇ ਸਰ ਜੀ, ਇਸ
ਤੁਹਾਨੂੰ ਪਤਾ ਜੀ, ਜਿੱਥੇ ਆਪਾਂ ਖੜੇ ਆ ਨੋਵਲਟੀ ਚੌਂਕ ਦੇ ਵਿੱਚ, ਇੱਥੇ ਮਾਲ ਰੋਡ ਅ, ਕਾਫੀ ਕਮਰਸ਼ੀਅਲ ਇਲਾਕਾ ਵਾ ਅੰਮ੍ਰਿਤਸਰ ਦਾ। ਸੋ ਇੱਥੇ ਕਿਸੇ ਵੀ ਤਰੀਕੇ ਨਾਲ ਕੋਈ ਕ੍ਰਿਮੀਨਲ ਐਕਟੀਵਿਟੀ ਨਾ ਹੋਵੇ ਤੇ ਜੋ ਵਪਾਰੀ ਵਰਗ ਆ ਉਹ ਵੀ ਅ, ਆਪਣਾ ਕੌਨਫੀਡੈਂਸ ਨਾਲ ਆਪਣਾ ਕੰਮ ਕਰ ਸਕੇ। ਸੋ ਇਹੋ ਜਿਹੇ ਏਰੀਆ ਦੇ ਵਿੱਚ ਮੈਨੂੰ ਲੱਗਦਾ ਕਿ ਪੋਸ਼ ਏਰੀਆ ਦੇ ਵਿੱਚ ਬੜਾ ਜ਼ਰੂਰੀ ਹੈ ਫਲੈਗ ਮਾਰਚ।
ਥੱਲੇ ਨਾਕੇ ਵਧਾਏ ਜਾ ਰਹੇ ਜਾਂ ਕਿਸ ਤਰ੍ਹਾਂ ਦੇ ਨਾਕੇ ਲਗਾਏ ਗਏ?
ਬਿਲਕੁਲ ਜੀ, ਪੈਰਾਮਿਲਟਰੀ ਫੋਰਸਿਸ ਸਵੇਰ ਨੌਂ ਤੋਂ ਇੱਕ ਤੇ ਸ਼ਾਮ ਨੂੰ ਛੇ ਤੋਂ ਦਸ ਵਜੇ ਤੱਕ ਪੈਰਾਮਿਲਟਰੀ ਫੋਰਸਿਸ ਵੀ ਤੈਨਾਤ ਹੁੰਦੀਆਂ ਨੇ, ਬਾਕੀ ਥਾਣਿਆਂ ਦੀ ਫੋਰਸ ਵੀ ਤੈਨਾਤ ਹੁੰਦੀ ਆ ਤੇ ਇਸ ਤਰੀਕੇ ਨਾਲ ਅ, ਮਤਲਬ ਸ਼ਹਿਰ ਦੇ ਵਿੱਚ ਫੋਰਸ ਦੀ ਕਾਫੀ ਵਿਜ਼ਿਬਿਲਟੀ ਵਧਾਈ ਗਈ ਹੈ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ।
ਤੇ ਸਰ, ਜਿਹੜਾ ਇਲੀਗਲ ਵੈਪਨ ਜਾਂ ਹੋਰ ਵੀ ਜਿਹੜਾ ਡਰਿੰਕ ਦਾ ਇਸਤੇਮਾਲ ਕਰਦੇ ਨੇ?
ਇਲੀਗਲ ਵੈਪਨ ਤਾਂ ਵੈਸੇ ਹੀ ਇਲੀਗਲ ਆ ਜੀ, ਭਾਵੇਂ ਉਹ ਨਾਰਮਲ ਸਿਚੁਏਸ਼ਨ ਹੈ, ਭਾਵੇਂ ਉਹ ਇਲੈਕਸ਼ਨ ਦੇ ਟਾਈਮ ਹੈ, ਉਹ ਤਾਂ ਆਰਮਜ਼ ਐਕਟ ਦੇ ਤਹਿਤ ਬਿਲਕੁਲ ਅ, ਉਸ ਤੇ ਪਾਬੰਦੀ ਹੈ ਜੀ।
ਇਲੀਗਲ ਵੈਪਨ।
ਬਾਕੀ ਜੋ ਦਾਰੂ ਦਾ ਸੇਵਨ ਕਰਦੇ ਆ, ਅਗਰ ਤੁਸੀਂ ਡਰਾਈਵ ਕਰਦੇ ਹੋ ਦਾਰੂ ਪੀ ਕੇ ਜਾਂ ਪਬਲਿਕ ਜਗ੍ਹਾ ਤੇ ਡਰਿੰਕ ਕਰਦੇ ਹੋ ਤਾਂ ਤੁਹਾਡੇ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਪਰਚਾ ਵੀ ਹੋ ਸਕਦਾ ਤੇ ਮੋਟਰ ਵਹੀਕਲ ਐਕਟ ਦੇ ਤਹਿਤ ਤੁਹਾਡਾ ਚਲਾਨ ਵੀ ਹੋ ਸਕਦਾ ਜੀ।
ਤੇ ਹੁਣ ਸਰ ਕਿੰਨੇ ਕੁ
ਅ, ਇਹ ਇੱਕ ਸੀਆਰਪੀਐਫ ਦੀ ਕੰਪਨੀ ਹੈ ਜੀ, ਜੋ ਅਲੱਗ-ਅਲੱਗ ਥਾਣਿਆਂ ਦੇ ਵਿੱਚ ਤੈਨਾਤ ਕੀਤੀ ਗਈ ਹੈ ਜੀ।
ਤੇ ਹੋਰ ਆਉਣ ਵਾਲੇ ਸਮੇਂ 'ਚ ਫੋਰਸ ਵਧਾਈ ਜਾ ਰਹੀ ਹੈ?
ਬਿਲਕੁਲ ਜੀ, ਇਹ ਹਜੇ ਇਨੀਸ਼ੀਅਲ ਫਸਟ ਸਟੇਜ ਹੈ ਜੀ, ਬਾਕੀ ਆਉਣ ਵਾਲੀ ਸਟੇਜ ਦੇ ਵਿੱਚ ਹੋਰ ਵੀ ਫੋਰਸ ਆ ਸਕਦੀ ਹੈ।
ਸਰ, ਰਾਤ ਵੇਲੇ ਅਕਸਰ ਹੀ ਦੇਖਦੇ ਹਾਂ ਫੋਰਸ ਘੱਟ ਹੁੰਦੀ ਹੈ ਸੜਕਾਂ ਦੇ ਉੱਤੇ, ਉਹਦੇ ਵਿੱਚ ਇਸ ਤਰ੍ਹਾਂ ਦੇ ਕ੍ਰਾਈਮ।
ਰਾਤ ਵੇਲੇ ਜਿਵੇਂ ਜੀ ਨਾਰਥ ਸਬ ਡਿਵੀਜ਼ਨ ਦੇ ਵਿੱਚ ਜਿੰਨੇ ਸਾਡੇ ਐਂਟਰੀ ਐਗਜ਼ਿਟ ਪੁਆਇੰਟਸ ਉਹਨਾਂ ਨੂੰ ਵੀ ਕਵਰ ਕੀਤਾ ਜਾਂਦਾ ਵਾ। ਬਾਕੀ ਹਰ ਥਾਣੇ ਦੇ ਵਿੱਚ ਦੋ ਦੋ ਤਿੰਨ ਤਿੰਨ ਪੀਸੀਆਰ ਵੀ ਤੈਨਾਤ ਨੇ, ਜੋ ਕਿ ਪੂਰੀ ਨਾ- ਰਾਤ ਏਰੀਆ ਦੇ ਵਿੱਚ ਗਸ਼ਤ ਵੀ ਕਰਦੇ ਨੇ ਤੇ ਸ਼ੱਕੀ ਲੋਕਾਂ ਨੂੰ ਵੀ ਚੈੱਕ ਕਰਦੇ ਨੇ।
ਆਉਣ ਵਾਲੇ ਸਮੇਂ 'ਚ ਹੋਰ ਸਿਕਿਉਰਿਟੀ ਵਧਾਈ ਜਾਏਗੀ ਸਰ?
ਬਿਲਕੁਲ ਜੀ, ਆਉਣ ਵਾਲੇ ਇਹੀ ਸੁਨੇਹਾ ਜੀ, ਅਗਰ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕੋਈ ਮਾਡਲ ਕੋਡ ਆਫ ਕੰਡਕਟ the violation ਮਿਲਦੀ ਹੈ ਤਾਂ ਤੁਰੰਤ ਸਾਡੇ ਧਿਆਨ ਵਿੱਚ ਲੈ ਕੇ ਆਓ, ਜਾਂ ਫਿਰ ਅਗਰ ਤੁਹਾਨੂੰ ਕਿਸੇ ਵੀ ਕੋਈ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਹੋਰ ਚੀਜ਼ ਮਿਲਦੀ ਹੈ ਤਾਂ ਪੁਲਿਸ ਨੂੰ ਇਸ ਬਾਰੇ ਇਨਫੋਰਮ ਕਰੋ ਤਾਂ ਕਿ ਇਹ ਇਲੈਕਸ਼ਨਸ ਬਿਲਕੁਲ ਪੀਸਫੁਲ ਤੇ ਟਰਾਂਸਪੇਰੈਂਟ ਹੋ ਸਕਣ ਜੀ।
ਤਾਂ ਹੋਰ ਕੋਈ?